ਤੇ ਆ ਵੇਖੋ, ਇਹ ਉਹ ਫੜ ਲਿਆ, ਉਹ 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 ਫੜ ਲਿਆ, ਉਹ
ਆਹ ਲੋਈ
ਆਹ
ਉਹ ਵੇਖੋ, ਉਹ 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 ਡਿਆ ਮੁਖੀਆ ਮਾਰਨ ਵਾਲਾ ਤੋਂ ਫੜ ਲਿਆ, ਉਹ ਡਿੱਪਿਆ ਥੱਲੇ।
ਇਹ ਆਹ ਆਹ ਪੱਗ ਆਹ ਪੱਗ ਲੈ ਗਏ।
ਉਹ ਪੱਗ ਉਹ ਨਾਲ ਲੋਈ ਵੀ ਲੈ ਗਏ, ਪ- ਪੱਗ ਵੀ ਲੈ ਗਏ, ਲੋਈ ਵੀ ਲੈ ਗਏ, ਪੱਗ ਵੀ ਲੈ ਗਏ।
ਕੜਾ ਕੜਾ ਮਾਰ ਕੇ ਸ਼ੀਸ਼ਾ ਭੰਨ ਗਏ ਇਹਨਾਂ।
ਆਹ ਵੀ ਮਗਰ ਛੋਟਾ ਲੈ ਕੇ ਭੱਜਾ।
ਆ ਮੁੜ ਗਿਆ ਓਏ ਮਾਮਾ, ਆਵੇ ਛੋਟਾ ਲੈ ਗਏ।
ਜੇ ਕਾ ਫੜਾਓ ਤੇ ਪਰਚੀ ਜਰਾ ਮੈਂ ਕਰਾਂ ਮੈਂ ਗੱਲ।
ਆਪਣਾ ਜੀ ਕਿਹੜਾ ਪਿੰਡ ਹੈ?
ਮੇਰਾ ਨਾਂ ਲਖਬੀ- ਲਖਬੀਰ ਸਿੰਘ ਨਿਹੰਗ ਸਿੰਘ ਅੰਮ੍ਰਿਤਧਾਰੀ ਦੱਲੇ ਗਏ।
ਹਾਂਜੀ, ਕੀ ਗੱਲ ਹੋਈ ਜਿਹੜੀ ਤੁਸੀਂ ਕਹਿਣ ਦੇ ਗ੍ਰਿਫਤਾਰ ਹੋ ਗਏ?
ਗੱਲ ਇਹ ਵੀ ਰਿਸ਼ਤੇਦਾਰਾਂ ਦੇ ਵਿਆਹ ਸੀ ਪੈਲਸ 'ਚ ਤੇ ਮੈਂ ਪਰਿਵਾਰ ਨੂੰ ਛੱਡ ਆਇਆ ਤੇ ਗੁਰਦੇਵ ਸਿੰਘ ਸ਼ਰਾਬ ਪੀ ਕੇ ਮੇਰੇ ਪਰਿਵਾਰ ਅੰਮ੍ਰਿਤਧਾਰੀ ਤੇ ਉਹਨਾਂ ਨੇ ਤੂੰ ਤੂੰ ਮੈਂ ਮੈਂ ਖਿੱਚ ਧੂਹ ਕੀਤੀ ਆ।
ਹੂੰ।
ਇਹਨਾਂ ਮੈਨੂੰ ਫੋਨ ਕੀਤਾ ਤੇ ਮੈਂ ਜਾ ਕੇ ਤੇ ਗੱਡੀ ਤੇ ਖੜ ਕੇ ਤੇ ਇਹਨਾਂ ਨੂੰ ਚੜਾ ਲਿਆ।
ਹੂੰ।
ਮੈਨੂੰ ਕੋਈ ਪਤਾ ਨਹੀਂ, ਇਹਨਾਂ ਮਗਰੋਂ ਆਣ ਕੇ ਮੰਗ ਲਿਆਏ ਤੋਂ ਭੀਲੋ ਵਾਲੋਂ, ਅੱਗੇ ਭੀਲੋ ਨੂੰ ਗੁਰਦੇਵ ਸਿੰਘ ਸਾਫ ਸਿੰਘ ਦਾ ਮੁੰਡਾ ਛੋਟਾ, ਦਸ ਪੰਦਰਾਂ ਬੰਦੇ ਨੇ ਤੇ ਮੈਂ ਆਪਣੇ ਤਰ੍ਹਾਂ ਬੱਚਿਆਂ ਨੂੰ ਸੌਦਾ ਦੇ ਦਿੰਦਾ ਦੁਕਾਨ ਤੇ।
ਹਾਂਜੀ।
ਸੌਦਾ ਦੇਣ ਡਿਆ, ਆਉਂਦਿਆਂ ਮੈਨੂੰ ਨਾਲ ਫਤਿਹ ਬੁਲਾਈ ਆ। ਫਤਿਹ ਬੁਲਾ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ, ਮੇਰੀ ਦਸਤਾਰ ਲਾਹੀ ਆ ਤੇ ਲੋਈ ਵੀ ਲੈ ਗਏ ਨੇ। ਤੇ ਮੈਂ ਇਨਸਾਫ ਮੰਗਦਾ, ਦਸਤਾਰ ਤੇ ਲੋਈ, ਕੇਸ ਕੀ ਕੰਘਾ ਤੇ ਨਾਲੇ ਮਾਰ ਕੇ ਗਏ ਮੋਢਿਆਂ ਤੇ ਕੜੇ ਕੁੜੇ।
ਦਸਤਾਰ ਵੀ ਲਈ,
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦਾ ਵੀ ਮੇਰਾ ਦਸਤਾਰ ਨਹੀਂ ਕਿਹੜੀ, ਮੇਰਾ ਸਿਰ ਲੈ ਗਏ ਨੇ। ਅਕਾਲ ਤਖਤ ਨੂੰ ਵੀ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਮੈਨੂੰ ਇਨਸਾਫ ਦਿਵਾਇਆ ਜਾਵੇ। ਪੀ ਕੇ ਗੁੰਡਿਆਂ ਨੇ ਮੇਰਾ ਅੱਜ ਨੁਕਸਾਨ, ਧਮਕੀਆਂ ਦੇ ਕੱਲ੍ਹ ਨੂੰ ਮੇਰਾ ਹੋਰ ਨੁਕਸਾਨ ਕਰ ਸਕਦੇ ਨੇ। ਸੱਚ ਦਾ ਸੱਚ ਹੋਣਾ ਚਾਹੀਦਾ, ਝੂਠ ਦਾ ਝੂਠ ਹੋਣਾ ਚਾਹੀਦਾ।
ਕਿਹੜੇ ਥਾਣੇ ਦਰਖਾਸਤ ਦਿੱਤੀ ਤੁਸੀਂ?
ਥਾਣੇ ਮੈਂ ਚੌਂਕੀ ਦਿੱਤੀ ਬੱਚੀ ਜੀ, ਚੌਂਕੀ ਪੁਲਿਸ ਮੌਕਾ ਹੀ ਵੇਖ ਗਈ ਆਣ ਕੇ, ਟੁੱਟ ਭੱਜ ਵੇਖ ਗਈ ਆ, ਮਦਦ ਸੀ ਜਿਸ ਜੋ ਤੋੜਿਆ ਉਹਨਾਂ ਤੇ। ਇਸ ਕਰਕੇ ਉਹ ਮੈਂ ਬੇਨਤੀ ਕਰਦਾ ਜਥੇ ਨਿਹੰਗ ਸਿੰਘ ਨੂੰ।
ਰਿਕਾਰਡਿੰਗ ਵੀ ਪੇਸ਼ ਕਰ ਦਿੱਤੀ ਹੈ, ਰਿਕਾਰਡਿੰਗ ਵੀ ਪੇਸ਼ ਕਰਤੀ ਆ ਪੁਲਿਸ ਨੂੰ।
ਰਿਕਾਰਡਿੰਗ ਮੈਂ ਪੇਸ਼ ਕਰਤੀ ਹੈ ਕੈਮਰੇ ਵਾਲਿਆਂ ਨੂੰ, ਮੀਡੀਆ ਵਾਲਿਆਂ ਨੂੰ, ਪੁਲਿਸ ਵਾਲਿਆਂ ਨੂੰ ਵਿਖਾਤੀ ਆ।
ਕੈਮਰੇ ਲੱਗੇ ਸੀ, ਰਿਕਾਰਡਿੰਗ ਸਾਰੀ ਪੇਸ਼ ਕਰ।
ਇਹੋ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਇੱਕ ਸ਼ਰਾਬੀ ਬੰਦੇ, ਗੁੰਡੇ ਬੰਦੇ ਮੇਰੇ ਕੇਸਾਂ ਦੀ ਬੇਅਦਬੀ, ਕੰਘਾ, ਦਸਤਾਰ, ਕੇਸਕੀ, ਲੋਈ, ਨਾਲੇ ਮੈਨੂੰ ਇੱਕ ਦੁਕਾਨ ਕੁੱਟਿਆ ਗਿਆ।
ਜਿਹੜੀ ਬੇਅਦਬੀ ਕੀਤੀ ਆ, ਮੇਰੀ ਪੱਗ ਲਾਹ ਕੇ ਖੜੇ ਆ।
ਦੁਕਾਨ ਵਿੱਚ ਮੇਰੀ ਭੰਨ ਤੋੜ ਕੀਤੀ ਆ, ਉਸ ਤਰ੍ਹਾਂ ਸ਼ੀਸ਼ੇ ਪਏ ਨੇ। ਅਕਾਲ ਤਖਤ ਨੂੰ ਮੈਂ ਬੇਨਤੀ ਕਰਦਾ ਵੀ ਇਹ ਸਾਡਾ ਇਹੋ ਕਿਹੋ ਜਿਹਾ ਹਾਲ ਹੋਊ, ਸਾਡੀ ਕੌਣ ਜ਼ਿੰਮੇਵਾਰੀ ਬਣੇਗਾ? ਸਾਨੂੰ ਇਸ ਗੱਲ ਦਾ ਇਨਸਾਫ ਦਿਵਾਇਆ ਜਾਵੇ, ਸੱਚ ਦਾ ਸੱਚ ਹੋਵੇ ਤੇ ਝੂਠ ਦਾ ਝੂਠ ਹੋਵੇ।
ਕਿੰਨੇ ਕੁ ਬੰਦੇ ਕੋਈ ਪਤਾ ਕੋਈ?
ਬੰਦੇ ਪੰਦਰਾਂ ਕੁ ਗਏ।
ਹੂੰ। ਕਾਹਤੇ ਆਏ ਸੀ ਉਹ?
ਆਮ ਪਾਰਟੀ ਨਾਲ ਸੰਬੰਧਿਤ
ਆਮ ਪਾਰਟੀ ਨੇ ਸਾਂਭ ਬੰਨ੍ਹਿਆ।
ਹਾਂਜੀ।
ਗੱਡੀ ਇੱਕ ਬਲੈਰੋ ਆਈ ਆ, ਇੱਕ ਦੂਜੀ ਕਾਰ ਆਈ ਆ ਤੇ ਆਮ ਪਾਰਟੀ ਦੇ ਸੰਬੰਧ ਕਰਕੇ ਵੀ ਸਾਨੂੰ ਕਿਸੇ ਦਾ ਡਰ ਨਹੀਂ, ਆਣ ਕੇ ਪੂਰੀ ਗੁੰਡਾਗਰਦੀ ਉਹਨਾਂ ਕੀਤੀ ਆ। ਜੇ ਪਿੰਡ ਦੇ ਲੋਕ ਨਾ ਨਿਕਲਦੇ ਤੇ ਮੇਰਾ ਖੁਦ ਜ਼ਿਆਦਾ ਨੁਕਸਾਨ ਕਰ ਦਿੰਦੇ। ਪਿੰਡ ਦੇ ਲੋਕਾਂ ਨੇ ਮੈਨੂੰ ਬਚਾਇਆ, ਲਲਕਾਰੇ ਮਾਰ ਕੇ ਫੜ ਲਓ ਜਾਵੇ ਨਾ, ਤੇ ਗੱਡੀਆਂ ਭਜਾ ਕੇ ਲੈ ਗਏ ਨੇ। ਇਹੋ ਮੇਰੀ ਬੇਨਤੀ ਹੈ ਜਥੇਬੰਦੀਆਂ ਨੂੰ ਵੀ, ਅਕਾਲ ਤਖਤ ਨੂੰ ਵੀ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸੱਚ ਦਾ ਸੱਚ ਹੋਵੇ। ਮੇਰੀ ਕੇਸਾਂ ਦੀ ਬੇਨਤੀ, ਮੇਰੀ ਪੱਗ ਦਾ, ਮੇਰਾ ਸਿਰ ਹੀ ਲੈ ਗਏ, ਪੱਗ ਕੀ ਲੈ ਗਏ ਆ?
ਜਿਹੜੀ ਮੇਰੀ ਪੱਗ ਲੈ ਕੇ ਉਹਦਾ ਇਨਸਾਫ ਦਿਵਾਇਆ ਜਾਵੇ।
ਮੇਰੇ ਵਾਲ ਖਰਾ ਕੇ ਮੇਰਾ ਜੋ ਉਹਨਾਂ ਵਤਾਰਾ ਕੀਤਾ, ਜੇ ਨਾ ਪਿੰਡ ਦੇ ਪੈਂਦੇ ਮੇਰਾ ਨੁਕਸਾਨ ਬੜਾ ਜ਼ਿਆਦਾ ਕਰ ਜਾਣਾ ਸੀ। ਇਹ ਮੈਂ ਬੇਨਤੀਆਂ ਸਾਰਿਆਂ ਨੂੰ ਬੇਨਤੀ ਜਥੇਬੰਦੀਆਂ ਨੂੰ ਕਰਦਾ ਵੀ ਮੇਰੀ ਗੱਲ ਦਾ ਮੈਨੂੰ ਸੱਚ ਦਵਾਇਆ ਜਾਵੇ। ਅੱਜ ਮੇਰੇ ਨਾਲ ਹੋਈ ਹੈ, ਕੱਲ੍ਹ ਹੋਰ ਕਿਸੇ ਸਿੱਖ ਨੂੰ ਹੋਊਗੀ। ਇਸ ਕਰਕੇ ਮੇਰਾ ਬੇਨਤੀ ਆ ਅਕਾਲ ਤਖਤ ਨੂੰ ਵੀ, ਕਮੇਟੀ ਨੂੰ ਵੀ, ਜਥੇਬੰਦੀਆਂ ਨੂੰ ਵੀ, ਇਹਦਾ ਮੈਨੂੰ ਇਨਸਾਫ ਦਵਾਇਆ ਜਾਏ। ਮੇਰੀ ਬੇਅਦਬੀ ਕੀਤੀ ਆ ਮੇਰੀ ਸਿੱਖੀ ਸਰੂਪ ਦੀ। ਧੰਨਵਾਦ।
ਬਾਰੇ ਕੀ ਕਹਿਣਾ?
ਹਾਂਜੀ, ਕਿਹਨੇ ਲਾਈ?
ਇਹ ਉਹ ਜਿਹੜਾ ਇਹ ਲਖਬੀਰ।
ਉਹ ਵੇਖੋ ਜੀ, ਉਹ ਜਿਹੜੇ ਦੋਸ਼ ਲਾਉਣ ਡਿਆ ਸਭ ਤੋਂ ਸਾਰੇ ਗਲਤ ਆ। ਅਸੀਂ ਸਾਰ ਜੋੜ ਕੱਲ੍ਹ ਵਿਆਹ ਗਏ ਆ ਛੇ ਤਰੀਕ ਨੂੰ। ਉੱਥੇ ਉਹ ਇਹਨਾਂ ਦੇ ਭਤੀਜੇ ਦੇ ਹੀ ਆਪਣਾ ਲੜਕੀ ਦਾ ਰਸ- ਰਿਸ਼ਤਾ ਕਰਾਇਆ, ਉਹਦੇ ਵਿੱਚ ਇਹ ਲੱਗਦਾ ਵੀ ਕਿਉਂ ਰਿਸ਼ਤਾ ਕਰਾਇਆ ਵਾ। ਉਹਦੇ ਵਿੱਚ ਇਹਨਾਂ ਨੇ ਮੇਰੇ ਗਲ ਪਏ ਆ, ਆਪਣਾ ਬਾਬਾ ਲੱਖਾ, ਉਹਦੇ ਘਰ ਦੇ ਅਤੇ ਉਹਨਾਂ ਦੀ ਨੂੰਹ ਅਤੇ ਪੰਜ ਸੱਤ ਨਾਲ ਅਣਪਛਾਤੇ। ਉਹਨਾਂ ਨੇ ਮੇਰੀ ਪੱਗ ਵੀ ਲਾਹੀ, ਜਿਹੜੀ ਵੀਡੀਓ ਆਪਣਾ ਪੈਲਸ ਦੀ ਉੱਥੇ ਉਹਦੇ ਵਿੱਚ ਹੈਗੀ ਮੌਜੂਦ। ਅਤੇ ਮੈਂ ਫੇਰ ਵੀ ਇਹ ਨਹੀਂ ਕੀਤਾ ਅਤੇ ਮੈਂ ਚੁੱਪ ਕਰਕੇ ਆ ਗਿਆ ਅਤੇ ਆ ਕੇ ਮੈਂ ਲੁੱਪ ਕੇ ਥਾਣੇ ਦਰਖਾਸਤ ਦਿੱਤੀ, ਕਿਉਂਕਿ ਉੱਥੋਂ ਆਪਣੀ ਜਾਨ ਬਚਾ ਗਿਆ। ਮੈਨੂੰ ਸਾਰੇ ਰਿਸ਼ਤੇਦਾਰਾਂ ਘਲਾ ਤਾ ਵੀ ਜਾ ਤੂੰ ਚੱਲ ਜਾ, ਬਾਬੇ ਦਾ ਪਤਾ ਨਹੀਂ ਆ ਕੀ ਛਕਿਆ ਇਹਨੇ ਤੇ ਕਿਤੇ ਤੇਰੇ ਸਿਰ ਸਿਰ 'ਚ ਸੱਟ ਸੁੱਟ ਨਾ ਲਾ ਦੇ। ਤੇ ਵੇਖਿਆ ਨਹੀਂ, ਇਹਨਾਂ ਤੇਰੀ ਪੱਗ ਹੀ ਲਾਹਤੀ ਆ।
ਉਹਨੇ
ਸਰਾਸਰ ਗਲਤ ਆ, ਝੂਠ ਆ, ਕਿਉਂਕਿ ਅਸੀਂ ਉਦੋਂ ਆਏ ਹਾਂ ਚਾਰ, ਸਾਢੇ ਚਾਰ, ਪੰਜ ਵਜੇ ਨਾਲ ਵਿਆਹ ਆ। ਵਿਆਹ ਵੇਖ ਕੇ ਜਦੋਂ ਇਹਨਾਂ ਨੇ ਆਹ ਸਾਡੇ ਨਾਲ ਕਾਰਾ ਕੀਤਾ, ਅਸੀਂ ਤਾਂ ਰੋਟੀ ਵੀ ਨਹੀਂ ਖਾਧੀ, ਘਰ ਆਪਣਾ ਥਾਣੇ ਲੁੱਪ ਕੇ ਦਰਖਾਸਤ ਦੇ ਕੇ ਅਤੇ ਘਰ ਬਹਿ ਗਏ ਹਾਂ।
ਬੇਨਤੀ ਹੈ ਵੀ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਸਾਡੇ ਕੋਲ ਮਸ- ਉਹ ਆਈਆਂ ਜੀ, ਜੋ ਵੀ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ ਉਹਨਾਂ ਦੇ ਬਰਖਲਾਫ।
ਕੋਈ ਫੁਟੇਜ ਫੁਟੇਜ ਵੀ ਆਈ ਵੀਡੀਓ ਕੋਈ?
ਆਹੋ, ਉਹ ਆਈ ਹੈ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।